ਸਪੋਰਟ ਕਰੋ, ਜਿਹੜਾ ਵੀ ਕੋਈ ਪੰਜਾਬ ਦੇ ਚੰਗੇ ਕਾਰਜ ਕਰਦਾ ਉਹਦੇ ਨਾਲ ਜ਼ਰੂਰ ਖੜੋ।
ਬਾਥਰੂਮ ਵਾਲੀ ਜਗ੍ਹਾ ਤੇ, ਲੈਟਰਿੰਗ ਵਾਲੀ ਜਗ੍ਹਾ ਤੇ ਕੀੜੇ ਕੱਢੇ ਨੇ ਬਾਈ ਆਪਣੇ ਹੱਥੀਂ।
ਵਾਹਿਗੁਰੂ ਵਾਹਿਗੁਰੂ। ਬਾਈ ਜੀ ਆਏ ਨੇ ਸਾਡੇ ਇਸ ਤੀਰਥ ਤੇ ਤਾਂ ਵੈਸੇ ਰੂਹ ਸਾਡੀ ਖੁਸ਼ ਹੋਈ ਆ
ਔਰ ਪਾਲ ਵੀਰਾ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਲੋਕਾਂ ਲਈ ਸੇਵਾ ਕਰ ਰਹੇ ਨੇ ਜਿਨ੍ਹਾਂ ਨੂੰ ਅਸੀਂ ਘਰ ਦੇ ਵੀ ਨਹੀਂ ਕਈ ਵਾਰ ਸਾਂਭ ਪਾਉਂਦੇ।
ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਸਾਡਾ ਪਾਲ ਖਰੌੜ ਵੀਰਾ, ਵੈਸੇ ਤਾਂ ਇੰਟਰੋਡਕਸ਼ਨ ਦੀ ਲੋੜ ਨਹੀਂ ਕਿਸੇ ਨੂੰ ਵੀ ਬਾਈ ਬਾਰੇ, ਪਰ ਪੰਜਾਬ ਦੀ ਧਰਤੀ ਤੇ ਮੈਂ ਪਹਿਲਾਂ ਵੀ ਦੱਸਿਆ, ਅੱਜ ਪੋਡਕਾਸਟ ਹੋਇਆ ਬਾਈ ਨਾਲ, ਕਿ ਸਿਰਫ ਉਂਗਲਾਂ ਤੇ ਗਿਣੇ ਜਾਣ ਵਾਲੇ ਲੋਕ ਨੇ ਜਿਹੜੇ ਪੰਜਾਬ ਦੇ ਲਈ ਅਸਲ 'ਚ ਕੰਮ ਕਰ ਰਹੇ ਨੇ। ਇੱਕ ਹੁੰਦਾ ਭਾਸ਼ਣ ਦੇਣਾ, ਇੱਕ ਹੁੰਦਾ ਅਸਲੀ ਮੈਦਾਨ 'ਚ ਕਰਨਾ ਔਰ ਸਭ ਨੂੰ ਨਾਲ ਲੈ ਕੇ ਕਰਨਾ। ਔਰ ਪਾਲ ਵੀਰਾ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਲੋਕਾਂ ਲਈ ਸੇਵਾ ਕਰ ਰਹੇ ਨੇ ਜਿਨ੍ਹਾਂ ਨੂੰ ਅਸੀਂ ਘਰ ਦੇ ਵੀ ਨਹੀਂ ਕਈ ਵਾਰ ਸਾਂਭ ਪਾਉਂਦੇ। ਔਰ ਬਹੁਤ ਗੱਲਾਂ ਬਾਤਾਂ ਹੋਈਆਂ ਬਾਈ ਨਾਲ, ਬਹੁਤ ਵਿਚਾਰ ਹੋਏ। ਔਰ ਇੰਨੀ ਯੰਗ ਉਮਰ ਦੇ ਵਿੱਚ ਜਿੱਥੇ ਲੋਕ ਆਪਣੇ ਕਰੀਅਰ ਬਾਰੇ, ਆਪਣੀ ਫੈਮਿਲੀ ਬਾਰੇ ਸੋਚਦੇ ਨੇ, ਔਰ ਇਹ ਸਾਡੇ ਦੋ ਭਰਾ, ਜੱਸਾ ਵੀਰਾ ਤਾਂ ਜਾਨ ਨੇ ਮੇਰੀ, ਸਾਰੀ ਦੁਨੀਆ ਨੂੰ ਪਤਾ ਹੁਣ, ਤੇ ਨਾਲ ਹੀ ਸਾਡੇ ਪਾਲ ਵੀਰਾ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਜ਼ਿਆਦਾ ਇੱਕ ਗਰਾਊਂਡ ਲੈਵਲ ਤੇ ਜਿਹੜੀ ਦੇਣ ਹੈ। ਦੇਣ ਕੀ ਹੁੰਦਾ ਹੁੰਦਾ? ਜਦੋਂ ਕੋਈ ਬੰਦਾ ਆਪਣੇ ਆਪ ਨੂੰ ਤੱਪ 'ਚ ਪਾ ਕੇ ਜਾਂ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਕਿਸੇ ਹੋਰ ਲਈ ਜੀਏ। ਤਾਂ ਪਾਲ ਵੀਰਾ, ਗੁਰਪ੍ਰੀਤ ਵੀਰਾ, ਮਨਜੋਤ ਵੀਰਾ, ਜੱਸਾ ਵੀਰਾ, ਇਹ ਸਾਰੇ ਭਰਾ ਇਕੱਠੇ ਹੋ ਕੇ ਅੱਜ ਪੰਜਾਬ ਦੀ ਭਲਾਈ ਲਈ ਜੋ ਸਾਡੇ ਗੁਰਸਾਹਿਬਾਂ ਦਾ ਹੁਕਮ ਹੈ ਉਹਦੇ ਲਈ ਸੇਵਾ ਨਿਭਾ ਰਹੇ ਨੇ। ਤੇ ਅੱਜ ਬਾਈ ਦੇ ਚਰਨ ਪਏ ਸਾਡੀ ਜਗ੍ਹਾ ਤੇ, ਬੜੀ ਖੁਸ਼ੀ ਹੋਈ, ਬੜਾ ਚੰਗਾ ਲੱਗਿਆ। ਸਾਡੇ ਵੱਡੇ ਭਰਾ ਨੇ ਦੋਨੋਂ, ਤੇ ਜੱਸਾ ਵੀਰਾ, ਪਾਲ ਬਾਈ, ਬੜੀ ਖੁਸ਼ੀ ਹੋਈ ਅੱਜ ਮਨ ਨੂੰ ਕਿ ਅੱਜ ਸਾਡਾ ਇਹ ਤੀਰਥ ਹੋਰ ਪਵਿੱਤਰ ਹੋ ਗਿਆ ਕਿ ਬਾਈ ਹੁਣਾਂ ਦੇ ਚਰਨ ਪੈਣ ਨਾਲ। ਅੱਜ ਪੋਡਕਾਸਟ ਵੀ ਹੋਇਆ ਵੀਰੇ ਨਾਲ, ਬਹੁਤ ਡੀਪ ਕਨਵਰਸੇਸ਼ਨ ਹੋਈ। ਪੰਜਾਬ ਪ੍ਰਤੀ ਸਾਡੀ Ek Zaria ਦੀ ਪੂਰੀ ਟੀਮ ਵੱਲੋਂ ਲੋਕ ਭਲਾਈ ਦੇ ਕੰਮ ਕਰਨ ਵਾਲੀ ਹਰ ਯੂਥ ਨੂੰ ਬਹੁਤ ਬਹੁਤ ਦੁਆਵਾਂ। ਸਾਡੇ ਸਿਰਾਂ ਦੀ ਵੀ ਜੇ ਕਿਤੇ ਲੋੜ ਹੈ ਤਾਂ ਸਾਨੂੰ ਸਲਾਹ ਕਰਨ ਦੀ ਵੀ ਲੋੜ ਨਹੀਂ, ਸਾਨੂੰ ਹੁਕਮ ਕਰਨਾ ਕਿ ਆ ਜਾਓ, ਤੁਹਾਡੇ ਇੱਥੇ ਸਿਰ ਦੇਣ ਦੀ ਲੋੜ ਹੈ ਤੇ ਇਹਦੇ ਨਾਲ ਪੰਜਾਬ ਦਾ ਭਲਾ ਹੋ ਸਕਦਾ। ਅਸੀਂ ਹਮੇਸ਼ਾ ਹੀ, ਨਾ ਜਾਣੇ ਮੇਰੇ ਵਰਗੀ ਕਿੰਨੀ ਯੂਥ ਜਿਹੜੇ ਧਰਮਾਂ ਤੋਂ ਉੱਪਰ ਉੱਠ ਕੇ ਵੀ ਇੱਕ ਇਨਸਾਨੀਅਤ ਦੇ ਧਰਮ ਦੇ ਲਈ, ਲੋਕਾਂ ਦੀ ਭਲਾਈ ਦੇ ਲਈ ਆਪਣਾ ਸਿਰ ਦੇ ਸਕਦੇ ਨੇ। ਬਾਕੀ ਜੱਸਾ ਵੀਰਾ ਜੇ ਕੁਛ ਕਹਿਣਾ ਚਾਹੁੰਦੇ ਨੇ।
ਜ਼ਰੂਰ ਜਿੰਨੇ ਮਹਾਰਾਜ ਬਚਨ ਪਾਉਣ।
ਜੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਦੇਖੋ ਬਾਈ ਜੀ ਖੜੇ ਨੇ, ਬਾਈ ਦੀ ਇੰਟਰੋਡਕਸ਼ਨ ਦੇਣ ਦੀ ਕੋਈ ਲੋੜ ਨਹੀਂ, ਸਾਰੀ ਦੁਨੀਆ ਜਾਣਦੀ ਆ ਤੇ ਬੜੀ ਕਿਰਪਾ ਜੀ। ਮੈਂ ਤਾਂ ਅਕਸਰ ਹੁਣ ਬਾਈ ਨੂੰ ਮੇਰੇ ਕਰਕੇ ਵੇਟ ਕਰਨੀ ਪਈ ਸੀ, ਮੈਂ ਕਿਹਾ ਮੈਂ ਇੰਨੇ ਵਾਲਾ ਹੈ ਨਹੀਂ ਬਾਈ, ਤੁਹਾਡੀ ਸੇਵਾ ਬਹੁਤ ਵੱਡੀ ਆ। ਸੋ ਮੈਂ ਮਾਫੀ ਵੀ ਚਾਹੁੰਦਾ ਮੈਂ ਬਾਈ ਨੂੰ ਰੋਕਿਆ, ਪਰ ਬਾਈ ਜੀ ਆਏ ਨੇ ਸਾਡੇ ਇਸ ਤੀਰਥ ਤੇ ਤਾਂ ਵੈਸੇ ਰੂਹ ਸਾਡੀ ਖੁਸ਼ ਹੋਈ ਆ, ਕਿਉਂ ਕਰਕੇ ਇਕੱਲੇ ਨਹੀਂ, ਇਹਨਾਂ ਨਾਲ ਮੈਂ ਤਾਂ ਕਈ ਸਰੀਰ ਤੇ ਕਈ ਪਰਿਵਾਰ ਦੀਂਹਦੇ ਆ ਇਹਨਾਂ ਦੇ ਵਿੱਚ ਦੀ, ਬਹੁਤ ਇਹੋ ਜਿਹੇ ਪਰਿਵਾਰ ਨੇ ਜਿਹੜੇ ਬੜੇ ਹੀ ਨਰਕ ਬਾਈ ਜੀ, ਨਰਕ ਵਰਗੀ
ਨਹੀਂ ਨਹੀਂ ਵੀਰੇ, ਨਹੀਂ ਨਹੀਂ ਜੀ, ਨਹੀਂ ਨਹੀਂ।
ਜੀ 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 ਬਾਈ,
ਜ਼ਿੰਦਗੀ ਜਿਉ ਰਹੇ ਸੀ ਘਰਾਂ 'ਚ, ਆਪਾਂ ਤੁਸੀਂ ਸਾਰੇ ਵੇਖਦੇ ਵੀ ਹੋ।
ਬਾਥਰੂਮ ਵਾਲੀ ਜਗ੍ਹਾ ਤੇ ਕੀੜੇ ਬਾਈ ਪੈ ਗਏ, ਮੈਂ ਵੀਡੀਓ ਦੇਖੀ ਅੱਜ ਇੱਕ ਬਾਈ ਦੀ, ਬਾਥਰੂਮ ਵਾਲੀ ਜਗ੍ਹਾ ਤੇ, ਲੈਟਰਿੰਗ ਵਾਲੀ ਜਗ੍ਹਾ ਤੇ ਕੀੜੇ ਕੱਢੇ ਨੇ ਬਾਈ ਆਪਣੇ ਹੱਥੀਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਬਹੁਤ ਵੱਡੀ ਸੇਵਾ ਬਾਈਆਂ ਦੀ। ਸੋ ਅਸੀਂ ਸਿਫਤ ਨਹੀਂ, ਸਾਡੇ ਤਾਂ ਦਿਲੋਂ ਸਤਿਕਾਰ ਆ ਤੇ ਦਿਲੋਂ ਸਾਡੀ ਅਰਦਾਸ ਆ ਬਾਈ ਜੀ ਦੀ ਸਮੁੱਚੀ ਟੀਮ ਦੀ ਵੀ ਮਹਾਰਾਜ ਸਮੁੱਚੀ ਟੀਮ ਨੂੰ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਜਿੰਨੇ ਸਵਾਸ ਸਤਿਗੁਰ ਨੇ ਬਖਸ਼ੇ ਨੇ ਬਾਈ ਤੋਂ ਸੇਵਾ ਲੈਂਦੇ ਰਹਿਣ। ਬਾਈ ਜੀ ਤੁਸੀਂ ਜ਼ਰੂਰ ਸੰਗਤ ਨਾਲ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਬਹੁਤ ਧੰਨਵਾਦ ਵੀਰ ਜੀ ਆਪ ਜੀ ਦਾ।
ਤੁਸੀਂ ਇੰਨੇ ਕਾਬਲ ਸਾਨੂੰ ਸਮਝਿਆ, ਦਿਲੋਂ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਆਪ ਜੀ ਨੂੰ। ਔਰ ਅਨਮੋਲ ਵੀਰੇ ਦੀ ਤਾਂ ਸੇਵਾ ਨਾਲ ਅਸੀਂ ਕਾਫੀ ਟਾਈਮ ਤੋਂ ਜੁੜੇ ਹਾਂ ਜੀ, ਕਿਉਂਕਿ ਇਹ ਕਿਸੇ ਇਨਸਾਨ ਲਈ ਖੜ੍ਹੇ ਨੇ ਜੀ ਇੱਥੇ, ਜਿਨ੍ਹਾਂ ਦਾ ਕੋਈ ਇਹਨਾਂ ਦਾ ਮਤਲਬ ਨਹੀਂ ਹੈਗਾ, ਕਿਸੇ ਦੀ ਮਦਦ ਕਰ ਰਹੇ ਨੇ, ਇਸ ਲਈ ਆਪਣੇ ਲਈ ਬਹੁਤ ਉੱਤਮ ਨੇ।
ਜੀ ਬਿਲਕੁਲ।
ਆਪ ਜੀ ਦੀ ਸੇਵਾ ਨੂੰ ਵੀ ਅਸੀਂ ਸਾਰੀ ਸੰਗਤ ਹੁਣ ਜਾਣਦੀ ਆ। ਤੁਸੀਂ ਪ੍ਰਸ਼ਾਦੇ ਦੀ ਜਿਹੜੀ ਸੇਵਾ ਵੀਰ ਜੀ, ਮਤਲਬ ਤੁਹਾਨੂੰ ਪਰਮਾਤਮਾ ਹੋਰ ਤਾਕਤ ਦੇਵੇ ਵੀਰੇ, ਸੱਚੇ ਪਾਤਸ਼ਾਹ ਵਾਹਿਗੁਰੂ, ਵੀ ਤੁਸੀਂ ਹੋਰ ਲੋੜਵੰਦਾਂ ਤੱਕ ਪਹੁੰਚ ਸਕੋ ਔਰ ਹੋਰ ਇੱਦਾਂ ਹੀ ਜਿਹੜਾ ਇਮਾਨਦਾਰੀ ਨਾਲ, ਸੱਚਾਈ ਨਾਲ ਆਪਣੀ ਸੇਵਾ ਕਰਦੇ ਰਹੋ। ਔਰ ਦਿਲੋਂ ਧੰਨਵਾਦ। ਔਰ ਇੱਥੇ ਵੀਰ ਉਹਨਾਂ ਕੋਲ ਪੇਸ਼ੈਂਟ ਬਹੁਤ ਹੁੰਦੇ ਨੇ ਜੀ, ਅਸੀਂ ਪੂਰੇ ਜ਼ਰੂਰ ਲੋੜ ਆ ਇੱਦਾਂ ਦੀ, ਕਿਉਂਕਿ ਹੱਥੀਂ ਸਿੱਧਾ ਆ ਕੇ ਆਪਣੀ ਸੇਵਾ ਕਰਨ ਦੀ ਬਹੁਤ ਲੋੜ ਆ ਜੀ। ਹਜੇ ਹੋਰ ਬਹੁਤ ਲੋੜਵੰਦ ਇੱਦਾਂ ਦੇ ਪਰਿਵਾਰ ਹੁੰਦੇ ਨੇ ਜਿਨ੍ਹਾਂ ਤੱਕ ਮਤਲਬ ਜਦੋਂ ਡੋਨਰ ਵਧਣਗੇ ਤਾਂ ਉਹਨਾਂ ਦੀ ਵੀ ਮਦਦ ਕੀਤੀ ਜਾ ਸਕਦੀ। ਆਪ ਜੀ ਜ਼ਰੂਰ ਸਾਰੇ ਭੈਣ ਭਰਾ ਸਪੋਰਟ ਕਰੋ, ਜਿਹੜਾ ਵੀ ਕੋਈ ਪੰਜਾਬ ਦੇ ਚੰਗੇ ਕਾਰਜ ਕਰਦਾ ਉਹਦੇ ਨਾਲ ਜ਼ਰੂਰ ਖੜੋ, ਚਾਹੇ ਉਹ ਵੀਰ ਅਨਮੋਲ, ਚਾਹੇ ਬਾਈ ਜੀ, ਚਾਹੇ ਜਿਹੜੇ ਵੀ ਵੀਰ ਕੋਈ ਖੜਦੇ ਨੇ। ਔਰ ਦਿਲੋਂ ਧੰਨਵਾਦ ਵੀਰੇ ਆਪ ਜੀ ਦਾ, ਬਹੁਤ ਸਾਰਾ ਪਿਆਰ ਸਾਡੇ ਵੱਲੋਂ। ਅਸੀਂ ਦਿਲੋਂ ਮਤਲਬ ਖੁਸ਼ੀ ਹੋਈ ਆਪ ਜੀ ਨੂੰ ਸਾਰੇ ਭਰਾਵਾਂ ਨੂੰ ਮਿਲ ਕੇ।
Thank you, thank you.
ਦਿਲੋਂ ਧੰਨਵਾਦ ਵੀਰੇ।
ਹਮੇਸ਼ਾ ਨਾਲ ਆ ਬਾਈ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਫਤਿਹ।